ਯੂਥ ਤਾਂ ਸਾਡਾ ਜਿਹੜਾ ਪਹਿਲੋਂ ਹੀ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ। ਬੁੱਢੇ ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਬੇੜਾ ਜਿਹੜਾ ਉਹ ਗਰਕ ਕਰ ਦਿੱਤਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ, ਤੇ ਇਹ ਜਿਹੜੀਆਂ ਸਿੰਡੀਕੇਟ ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵਧੀਆ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀਆਂ। ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੋਣਾਂ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ, ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹੜਾ ਹੈ ਉਹ ਬੰਦ ਕਰਨਾ ਚਾਹ ਰਹੀ ਹੈ। ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਦਸ ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ, ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਹ ਸ਼ਮੂਲੀਅਤ ਕਰਾਂਗੇ।
ਕਹਿੰਦੇ ਜੀ, ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ, ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਹੋ?
ਸਾਰੇ ਜਿੰਨੇ ਤੁਸੀਂ ਦੇਖੋ ਅੱਸੀ ਪਰਸੈਂਟ ਬੁੱਢੇ, ਨੱਬੇ ਪਰਸੈਂਟ ਬੁੱਢੇ ਨੇ ਜੀ, ਨੱਬੇ ਪਰਸੈਂਟ। ਤੁਸੀਂ ਹਰ ਸਟੇਟ ਸਟੇਟ ਵਾਈਜ਼ ਵੀ ਦੇਖੀਏ ਤਾਂ ਨੱਬੇ ਪਰਸੈਂਟ ਬੁੱਢੇ ਆ। ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ, ਜੇ ਸਟੇਟਾਂ ਨੇ ਤਰੱਕੀ ਕਰਨੀ ਹੈ, ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ ਪਏਗਾ, ਚਾਹੇ ਉਹ ਲੜਕੀਆਂ ਹੋਣ, ਚਾਹੇ ਉਹ ਲੜਕੇ ਹੋਣ।
ਗਿਆਨੀ ਜੀ, ਦਸ ਨੂੰ ਤੁਸੀਂ ਖੁਦ ਵੀ ਤੁਸੀਂ ਖੁਦ ਵੀ ਆਓਗੇ ਦਸ ਨੂੰ ਸ਼ਿਰਕਤ ਕਰਨ?
ਬਿਲਕੁਲ ਜੀ, ਸਾਡੇ ਸਾਡੇ ਜਿਹੜੇ ਤਿੰਨ ਇੱਥੇ ਅਹੁਦੇਦਾਰ ਜਿਹੜੇ ਨੇ ਉਹ ਇੱਥੇ ਬੈਠੇ ਨੇ, ਉਹ ਹਰ ਪੱਖ ਤੋਂ ਅਸੀਂ ਸਹਿਯੋਗ ਜਿਹੜਾ ਹੈ ਇਸ ਪ੍ਰੋਗਰਾਮ ਦੇ ਲਈ ਦਿਆਂਗੇ।
ਜੀ।
ਪ੍ਰਧਾਨ ਜੀ, ਜਿਸ ਤਰੀਕੇ ਨਾਲ ਅੱਜ ਬੀਜੇਪੀ ਨੇ ਬਿਆਨ ਦਿੱਤਾ, ਉਹ ਕਹਿੰਦੇ ਵੀ ਪਹਿਲਾਂ ਸਟੇਟ ਔਰ ਕੇਂਦਰ ਸਰਕਾਰ ਦਾ ਸੱਠ ਚਾਲੀ ਦਾ ਰੇਸ਼ੋ ਸੀ, ਲੇਕਿਨ ਜਿਹੜੀ Punjab ਸਰਕਾਰ ਹੈ ਉਹ ਤਿੰਨ ਸਾਲ ਤੋਂ ਵੀਹ ਪਰਸੈਂਟ ਦੇ ਹਿਸਾਬ ਦੇ ਨਾਲ ਰੇਸ਼ੋ ਦੇ ਰਹੀ ਹੈ। ਜੇਕਰ Punjab ਨੂੰ ਚਾਹੁੰਦੇ ਤਾਂ Punjab ਰੱਖ ਲਵੇ ਯੂਨੀਵਰਸਿਟੀ। ਪਰ
ਦੇਖੋ, ਕਿਤੇ ਨਾ ਕਿਤੇ Punjab ਸਰਕਾਰ ਦੀਆਂ ਵੀ ਗਲਤੀਆਂ ਰਹੀਆਂ ਨੇ, ਚਾਹੇ ਉਹ ਸਰਕਾਰ ਪਿਛਲੀਆਂ ਸਰਕਾਰਾਂ ਸੀ, ਚਾਹੇ ਉਹ ਮੌਜੂਦਾ ਸਰਕਾਰ ਹੈ। ਇਹਨਾਂ ਨੇ ਵੀ ਯੂਨੀਵਰਸਿਟੀ ਤੋਂ ਆਪਣਾ ਜਿਹੜਾ ਹੱਕ ਜਿਹੜਾ ਜਾਂ ਚੰਡੀਗੜ੍ਹ ਤੋਂ ਹੱਕ ਜਿਹੜਾ ਹੈ ਉਹ ਇੱਕ ਕਿਸਮ ਦਾ ਛੱਡਿਆ, ਚਲਾਕੀ ਦੇ ਨਾਲ ਛੱਡਿਆ, ਚੁਸਤੀ ਦੇ ਨਾਲ ਛੱਡਿਆ, ਬੇਈਮਾਨੀ ਦੇ ਨਾਲ ਛੱਡਿਆ। ਲੇਕਿਨ ਇਹ ਕਹਿਣ ਤੋਂ ਗੁਰੇਜ਼ ਨਹੀਂ ਕਿ ਇਹਨਾਂ ਸਟੇਟਾਂ ਦੀ ਵੀ ਜਿਹੜੀ ਖਾਸ ਤੌਰ ਤੇ Punjab ਸਰਕਾਰ ਦੀ ਵੀ ਗਲਤੀ ਹੈ, ਪਿਛਲੀਆਂ ਸਰਕਾਰਾਂ ਦੀ ਵੀ ਉਹ ਹੋਣ ਵਾਲੀ ਦੀ।
ਪੰਥਕ ਧਿਰਾਂ ਕਿਵੇਂ, ਪ੍ਰਧਾਨ ਜੀ, ਪੰਥਕ ਧਿਰਾਂ ਕਿਵੇਂ ਜ਼ਿੰਮੇਵਾਰੀ ਨਿਭਾਉਣਗੀਆਂ ਇਸ ਯੂਨੀਵਰਸਿਟੀ Punjab ਨੂੰ?
ਜੋ ਵੀ ਸਾਡੀ ਜ਼ਿੰਮੇਵਾਰੀ ਇਹ ਨੌਜਵਾਨ ਲਾਉਣਗੇ, ਅਸੀਂ ਨਿਭਾਵਾਂਗੇ।
ਅੱਜ ਕੀ ਵਿਚਾਰ ਚਰਚਾ ਹੋਈ ਹੈ ਜੀ?
ਬਸ ਇਹੋ ਹੀ ਹੈ ਕਿ ਉਹਨਾਂ ਨੇ ਯੂਨੀਵਰਸਿਟੀ ਦੀ ਹੋਂਦ ਨੂੰ ਬਚਾਉਣ ਦੇ ਲਈ, ਇਸ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਦੇ ਅਧਿਕਾਰਾਂ ਨੂੰ ਬਚਾਉਣ ਦੇ ਲਈ ਅਸੀਂ ਜਿਹੜਾ ਹੈ ਉਹ ਪਹਿਰੇਦਾਰੀ ਕਰਾਂਗੇ, ਡਟਵੀਂ ਜਿਹੜੀ ਹੈ ਉਹ ਲੜਾਈ ਲੜਾਂਗੇ। ਔਰ ਮੈਂ ਸਾਰੇ ਹੀ Punjab, ਹਰਿਆਣਾ, ਹਿਮਾਚਲ ਜਿਹੜੇ ਵੀ ਇੱਥੇ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਨੌਜਵਾਨ ਪੜ੍ਹਦੇ ਆ, ਉਹਨਾਂ ਨੂੰ ਬਸ ਇਹੋ ਅਪੀਲ ਕਰਦਾ ਕਿ ਇਹ ਲੜਾਈ ਜਿੱਤਣੀ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਯੂਥ ਤਾਂ ਸਾਡਾ ਜਿਹੜਾ ਪਹਿਲੋਂ ਹੀ ਜਿਹੜਾ ਹੈ ਉਹ ਪੋਲਿਟਿਕਸ ਤੋਂ ਜਿਹੜਾ ਹੈ ਉਹ ਮੁਨਕਰ ਹੋ ਰਿਹਾ। ਬੁੱਢੇ ਬੁੱਢੇ ਸਾਰੇ ਜਿਹੜੇ ਨੇ ਉਹ ਪੋਲਿਟਿਕਸ ਚਲਾ ਰਹੇ ਨੇ ਔਰ ਮੁਲਕ ਦਾ ਇਹਨਾਂ ਬੁੱਢਿਆਂ ਨੇ ਬੇੜਾ ਜਿਹੜਾ ਉਹ ਗਰਕ ਕਰ ਦਿੱਤਾ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਜਿਹੜੇ ਹੈ ਉਹ ਪੋਲਿਟਿਕਸ ਦੇ ਵਿੱਚ ਆਉਣ, ਤੇ ਇਹ ਜਿਹੜੀਆਂ ਸਿੰਡੀਕੇਟ ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਇਹ ਨੌਜਵਾਨਾਂ ਨੂੰ ਪੋਲਿਟਿਕਸ ਸਿੱਖਣ ਦਾ ਇੱਕ ਬਹੁਤ ਵਧੀਆ ਜਿਹੜਾ ਪਲੇਟਫਾਰਮ ਮੁਹੱਈਆ ਕਰਵਾਉਂਦੀਆਂ। ਤੇ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਯੂਨੀਵਰਸਿਟੀ ਚੋਣਾਂ ਤੋਂ ਜਿਹੜਾ ਵਿਦਿਆਰਥੀਆਂ ਨੂੰ ਪਾਸੇ ਕਰਕੇ, ਉਹਨਾਂ ਦੇ ਅਧਿਕਾਰਾਂ ਨੂੰ ਪਾਸੇ ਕਰਕੇ ਇੱਕ ਕਿਸਮ ਦਾ ਸਿਆਸਤ ਦੇ ਵਿੱਚ ਨੌਜਵਾਨਾਂ ਦਾ ਦਾਖਲਾ ਜਿਹੜਾ ਹੈ ਉਹ ਬੰਦ ਕਰਨਾ ਚਾਹ ਰਹੀ ਹੈ। ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਦਸ ਤਰੀਕ ਨੂੰ ਜਿਹੜਾ ਵੀ ਪ੍ਰੋਗਰਾਮ ਇਸ ਯੂਨੀਵਰਸਿਟੀ ਦੇ ਨੌਜਵਾਨਾਂ ਨੇ ਉਲੀਕਿਆ, ਅਸੀਂ ਉਸ ਪ੍ਰੋਗਰਾਮ ਦੇ ਵਿੱਚ ਜਿੰਦ ਜਾਨ ਦੇ ਨਾਲ ਜਿਹੜਾ ਹੈ ਉਹ ਸ਼ਮੂਲੀਅਤ ਕਰਾਂਗੇ।
ਕਹਿੰਦੇ ਜੀ, ਕਿਹੜੇ ਬਜ਼ੁਰਗ ਨੇ ਜਿਹੜੇ ਦੇਸ਼ ਚਲਾ ਰਹੇ, ਪ੍ਰਧਾਨ ਮੰਤਰੀ ਨੂੰ ਕੋਟ ਕਰ ਰਹੇ ਹੋ?
ਸਾਰੇ ਜਿੰਨੇ ਤੁਸੀਂ ਦੇਖੋ ਅੱਸੀ ਪਰਸੈਂਟ ਬੁੱਢੇ, ਨੱਬੇ ਪਰਸੈਂਟ ਬੁੱਢੇ ਨੇ ਜੀ, ਨੱਬੇ ਪਰਸੈਂਟ। ਤੁਸੀਂ ਹਰ ਸਟੇਟ ਸਟੇਟ ਵਾਈਜ਼ ਵੀ ਦੇਖੀਏ ਤਾਂ ਨੱਬੇ ਪਰਸੈਂਟ ਬੁੱਢੇ ਆ। ਹੁਣ ਜੇ ਭਾਰਤ ਨੇ ਜੇ ਤਰੱਕੀ ਕਰਨੀ ਹੈ, ਜੇ ਸਟੇਟਾਂ ਨੇ ਤਰੱਕੀ ਕਰਨੀ ਹੈ, ਤੇ ਨੌਜਵਾਨਾਂ ਨੂੰ ਪੋਲਿਟਿਕਸ ਦੇ ਵਿੱਚ ਆਉਣਾ।